ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸੰਗਤਾਂ ਦੇ ਚਰਨਾਂ ਦੇ ਵਿੱਚ ਬੇਨਤੀ ਹੈ ਕਿ ਇਹ ਜੋ ਤੁਸੀਂ ਮਗਰ ਪਾਣੀ ਵੇਖ ਰਹੇ ਹੋ, ਪਾਣੀ ਦਾ ਵਹਾਅ ਵੇਖ ਰਹੇ ਹੋ, ਸਤਲੁਜ ਦਰਿਆ ਦੇ ਵਿੱਚ ਧੁੱਸੀ ਬੰਨ੍ਹ ਹਲਕਾ ਧਰਮਕੋਟ ਦੇ ਨਾਲ ਇਹ ਲੱਗਦਾ ਧੁੱਸੀ ਬੰਨ੍ਹ ਦਾ ਏਰੀਆ ਹੈ। ਇੱਥੇ ਪਾਣੀ ਦਾ ਵਹਾਅ ਬਹੁਤ ਜ਼ਿਆਦਾ ਵੱਧ ਰਿਹਾ ਹੈ ਦਿਨ ਪ੍ਰਤੀ ਦਿਨ। ਇਸ ਇਲਾਕੇ ਦੇ ਜਿੰਨੇ ਵੀ ਪਿੰਡ ਨੇ, ਰੇੜਵਾਂ, ਸਿਰਸੜੀ, ਮੰਝਲੀ, ਇਹਨਾਂ ਦੇ ਪਿੰਡਾਂ ਦੇ ਵਿੱਚੋਂ ਕਾਫੀ ਜਿਹੜੇ ਪ੍ਰਬੰਧਕ ਸਾਹਿਬਾਨਾਂ ਦੇ ਫੋਨ ਆਏ ਸਨ ਕਿ ਭਾਈ ਸਾਹਿਬ ਜੀ, ਪਾਣੀ ਦੀ ਸਥਿਤੀ ਕਿਸੇ ਸਮੇਂ ਵੀ ਜਿਹੜੀ ਉਹ ਵਿਗੜ ਸਕਦੀ ਹੈ। ਜਿਸ ਤਰ੍ਹਾਂ ਕਿ ਟੀਵੀ ਦੇ ਵਿੱਚ ਆਪਾਂ ਨੂੰ ਸੁਣਨ ਨੂੰ ਮਿਲਿਆ ਵੀ 1 ਲੱਖ ਕਿਊਸਕ ਦੇ ਕਰੀਬ ਜਿਹੜਾ ਪਾਣੀ ਹੈ ਉਹ ਡੈਮਾਂ ਦੇ ਵਿੱਚੋਂ ਛੱਡਿਆ ਜਾਣਾ ਹੈ। ਉਹ ਦੂਸਰੇ ਪਾਸੇ ਵੇਖੋ ਵੀ ਤੁਸੀਂ, ਇਹ ਸਾਰਾ ਸਤਲੁਜ ਦਾ ਹੈ ਵਹਾਅ ਪਾਣੀ ਦਾ, ਦੂਸਰੇ ਪਾਸੇ ਸੁਲਤਾਨਪੁਰ ਲੋਧੀ ਪੈਂਦਾ ਜੀ। ਤੇ ਇਸ ਜਗ੍ਹਾ ਦੇ ਉੱਪਰ ਜਿੰਨੇ ਵੀ ਕਿਸਾਨ ਵੀਰਾਂ ਨੇ ਫਸਲਾਂ ਝੋਨੇ ਦੀਆਂ ਬੀਜੀਆਂ ਸਨ ਜਾਂ ਹੋਰ ਕੋਈ ਆਪਣੇ ਪੱਠਾ ਚਾਰਾ ਬੀਜਿਆ ਸੀ, ਉਹ ਸਾਰਾ ਡੁੱਬ ਚੁੱਕਾ ਹੈ ਪਾਣੀ ਦੇ ਵਿੱਚ। ਅਸੀਂ ਬੇਨਤੀ ਕਰਨੀ ਚਾਹੁੰਦੇ ਹਾਂ, ਜਿੱਥੇ ਪੰਥ ਦੀ ਸਰਮੌਰ ਸੰਸਥਾ ਨੁਮਾਇੰਦਾ ਜਥੇਬੰਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਵੱਡੇ ਕਾਰਜ ਇਹਨਾਂ ਹੜ੍ਹ ਪੀੜਤਾਂ ਦੇ ਵੱਲੋਂ ਪ੍ਰਧਾਨ ਸਾਹਿਬ ਜੀ ਦੇ ਦਿਸ਼ਾ ਨਿਰਦੇਸ਼ ਅਨੁਸਾਰ ਕੀਤੇ ਜਾ ਰਹੇ ਨੇ, ਉੱਥੇ ਪਸ਼ੂਆਂ ਵਾਸਤੇ ਹੜ੍ਹ ਚਾਰੇ, ਜਿੰਨੇ ਵੀ ਪਸ਼ੂ ਨੇ ਉਹਨਾਂ ਵਾਸਤੇ ਚਾਰਾ, ਫੀਡ, ਚੋਕਰ ਦੀਆਂ ਬੋਰੀਆਂ ਅਤੇ ਸੰਗਤਾਂ ਦੇ ਰਿਹਾਇਸ਼ ਦੇ ਲਈ ਜਿੰਨੇ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅੰਦਰ ਗੁਰੂ ਘਰ ਨੇ, ਸਕੂਲ ਨੇ, ਉਹ ਖੋਲ੍ਹ ਦਿੱਤੇ ਗਏ ਨੇ, ਰਿਹਾਇਸ਼ਾਂ ਖੋਲ੍ਹ ਦਿੱਤੀਆਂ ਗਈਆਂ ਨੇ। ਉਹਨਾਂ ਪਰਿਵਾਰਾਂ ਦੇ ਲਈ ਜਿਹੜਾ ਮੈਡੀਕਲ ਸਹੂਲਤਾਂ ਸ਼੍ਰੋਮਣੀ ਕਮੇਟੀ ਵੱਲੋਂ ਦਿੱਤੀਆਂ ਜਾ ਰਹੀਆਂ ਨੇ। ਉੱਥੇ ਕੱਲ੍ਹ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਜਿਹੜੀ ਹੈਗੀ ਆਪਣੀ ਇੱਕ ਇੱਕ ਦਿਨ ਦੀ ਜਿਹੜੀ ਹੈਗੀ ਹੈ ਤਨਖਾਹ ਦੇ ਵਿੱਚੋਂ ਉਹ ਸ਼੍ਰੋਮਣੀ ਕਮੇਟੀ ਦੇ ਸਾਰੇ ਮੁਲਾਜ਼ਮਾਂ ਵੱਲੋਂ ਜਿਹੜਾ ਉਹ ਵਿੱਤੀ ਸਹਾਇਤਾ ਜਿਹੜੀ ਹੜ੍ਹ ਪੀੜਤਾਂ ਵਾਸਤੇ ਦੇਣ ਦਾ ਯਤਨ ਕੀਤਾ ਗਿਆ ਹੈ। ਸੋ ਮੈਂ ਆਪ ਸੰਗਤਾਂ ਨੂੰ ਬੇਨਤੀ ਕਰਾਂਗਾ ਭਾਈ ਸਾਹਿਬ ਨੂੰ ਕਿ ਪਾਣੀ ਦਾ ਵਹਾਅ ਤੁਸੀਂ ਵਿਖਾ ਦਿਓ ਵੀ ਬਹੁਤ ਜ਼ਿਆਦਾ ਭਾਈ ਸਾਹਿਬ ਜੀ, ਜਿਹੜਾ ਪਾਣੀ ਦਾ ਵਹਾਅ ਨਾ ਇੱਥੇ ਤੇਜ਼ ਹੋ ਚੁੱਕਾ ਹੈ, ਕਿਸੇ ਸਮੇਂ ਵੀ ਜਿਹੜਾ ਇਹਨਾਂ ਪਿੰਡਾਂ ਨੂੰ ਖਤਰਾ ਬਣ ਸਕਦਾ ਹੈ। ਵੀ ਅਸੀਂ ਆਪ ਸੰਗਤਾਂ ਨੂੰ ਬੇਨਤੀ ਕਰਨੀ ਚਾਹੁੰਦੇ ਹਾਂ ਕਿ ਜਿੰਨੇ ਵੀ ਇਸ ਧੁੱਸੀ ਬੰਨ੍ਹ ਦੇ ਨਾਲ ਲੱਗਣ ਵਾਲੇ ਪਿੰਡ ਨੇ, ਉਹਨਾਂ ਸੰਗਤਾਂ ਨੂੰ ਬੇਨਤੀ ਹੈ ਇੱਕ ਇਸ ਵੀਡੀਓ ਦੇ ਜ਼ਰੀਏ ਰਾਹੀਂ ਕਿ ਵੀ ਕਿਤੇ ਵੀ ਪਾਣੀ ਦਾ ਕਿਤੇ ਆਪਾਂ ਨੂੰ ਲੱਗਦਾ ਔਖਾ ਵੀ ਕਿਤੇ ਪਾਣੀ ਦਾ ਪੱਧਰ ਵੱਧ ਸਕਦਾ ਹੈ, ਤੁਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜੋ ਮੁਲਾਜ਼ਮ ਸਾਹਿਬਾਨ ਨੇ, ਸਾਡੇ ਮੋਗਾ ਜ਼ਿਲ੍ਹੇ ਦੇ ਨਿਗਰਾਨ ਨੇ ਭਾਈ ਲਖਵੀਰ ਸਿੰਘ ਜੀ ਮੋਗਾ, ਭਾਈ ਹਰਪ੍ਰੀਤ ਸਿੰਘ ਜੀ ਤੇ ਦਾਸ, ਇਹਨਾਂ ਦੇ ਨਾਲ ਸੰਗਤਾਂ ਨੂੰ ਬੇਨਤੀ ਹੈ, ਪ੍ਰਬੰਧਕ ਗੁਰੂ ਘਰਾਂ ਦੀਆਂ ਕਮੇਟੀਆਂ ਨੂੰ ਕਿ ਜ਼ਰੂਰ ਸੰਪਰਕ ਬਣਾ ਕੇ ਰੱਖਿਆ ਜੇ, ਕਿਤੇ ਗੁਰੂ ਸਾਹਿਬ ਜੀ ਦੇ ਪਾਵਨ ਸਰੂਪ ਆਪਾਂ ਨੂੰ ਤਾਂ ਜੋ ਸੁਰੱਖਿਅਤ ਜਗ੍ਹਾ ਤੇ ਲਿਜਾਣ ਦਾ ਜਿਹੜਾ ਉਹ ਆਪਾਂ ਪ੍ਰਬੰਧ ਉਚੇਚੇ ਤੌਰ ਤੇ ਕਰਨ ਦਾ ਯਤਨ ਕਰਾਂਗੇ। ਸੋ ਸਾਰੀਆਂ ਸੰਗਤਾਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।